ਅੰਮ੍ਰਿਤਸਰ थाना वेरਕਾ ਦੇ ਐਸ ਐਚਓ ਇੰਸਪੈਕਟਰ ਅਮਨਜੋਤ ਕੌਰ ਵੱਲੋਂ ਲੁੱਟਖੋਹਾਂ ਕਰਨ ਵਾਲਿਆਂ ਚਾਰ ਦੋਸ਼ੀਆਂ ਨੂੰ ਪਿਸਟਲ ਮੋਟਰਸਾਈਕਲ ਤੇ ਮੋਬਾਈਲਾ ਫੋਨਾਂ ਸਮੇਤ ਕੀਤਾ ਗ੍ਰਿਫਤਾਰ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਸ਼ਰਮਾ ਅੱਜ ਅੰਮ੍ਰਿਤਸਰ वेरਕਾ ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ ਚਾਰ ਲੜਕੇ ਕੀਤੇ ਕਾਬੂ ਲੁੱਟਖੋਹਾਂ ਕਰਨ ਵਾਲੇ ਤੁਸੀਂ ਵੇਖਦੇ ਰਹੋ ਪੰਜਾਬ 24 ਸਿਊ ਨਿਊਜ਼ ਮਿਤੀ 24 ਜੂਨ ਪਿਛਲੇ ਸੋਮਵਾਰ ਸਾਡੇ ਇਥੇ ਵੇਰਕੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਠੇਕੇਦਾਰ ਸੀਗੇ ਬਿੱਟੂ ਰਾਓ ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ ਉਹ ਜਦੋਂ ਪੈਸੇ ਲੈ ਕੇ ਉਹਨਾਂ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ ਉਦੋਂ ਚਾਰ ਨੌਜਵਾਨ ਅਣਪਛਾਤੇ ਇੱਕ ਮੋਟਰਸਾਈਕਲ ਤੇ ਆਉਂਦੇ ਆ ਉਹਨਾਂ ਦੇ ਕੋਲ ਉਹਨਾਂ ਦਾ ਕੈਸ਼ ਵੀ ਤੇ ਜਿਹੜਾ ਉਹਨਾਂ ਦੇ ਦੋ ਮੋਬਾਈਲ ਫੋਨ ਵੀ ਅਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇੱਕ ਹੋ ਕੇ ਲੈ ਜਾਂਦੇ ਆ ਪਿਸਟਲ ਦੀ ਨੋਕ ਤੇ ਇਦੇ ਵਿੱਚ ਮਾਨਿਓ ਕਮਿਸ਼ਨਰ ਆਫ ਪੁਲਿਸ ਅੰਬਰੀ ਸਰ ਸ਼੍ਰੀ ਰਣਜੀਤ ਸਿੰਘ ਢਿਲਵਾਈ ਪੀਐਸ ਸਾਡੇ ਏਡੀਸੀਪੀ 3 ਸ਼੍ਰੀ ਨਵਜੋਤ ਸੰਧੂ ਸਰ ਥਾਣੇ ਬੇਰਕੇ ਦੀ ਸਾਰੀ ਟੀਮ ਲੀਡ ਬਾਈ ਐਸਐਚਓ ਇੰਸਪੈਕਟਰ ਅਮਨਜੋਤ कौर ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਬਹੁਤ ਸਾਇੰਟਿਫਿਕ ਤਰੀਕੇ ਦੇ ਨਾਲ ਇਹਨੂੰ ਫਰੇਸ ਕੀਤਾ ਇਹਦੇ ਵਿੱਚ ਦੋ ਦਿਨ ਕਾਫੀ ਮਿਹਨਤ ਵੀ ਕਰਨੀ ਪਈ ਬਟ ਅਲਟੀਮੇਟਲੀ ਸਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਈ ਜਿਹੜੇ ਇਹਦੇ ਵਿੱਚ ਚਾਰੇ ਦੋਸ਼ੀ ਸੀ ਉਹ ਅਰੈਸਟ ਕਰ ਲਏ ਗਏ ਜਿਹਦੇ ਵਿੱਚ ਦੋ ਕੇ ਹੈਗੇ ਆ ਭੈਣੀ ਗਿੱਲਾ ਪਿੰਡ ਠਾਣਾ ਕੰਬੋਦ ਏਰੀਏ ਦੇ ਰਾਜਵਿੰਦਰ ਸਿੰਘ ਤੇ ਸਾਫ ਸਿੰਘ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਅਤੇ ਦੋ ਨੇ ਗੁਰਸਿੱਧਕ ਅਤੇ ਪਰਸ਼ੂਰਾਮ ਇਹ ਹੈਗੇ ਨੇ ਮਜੀਠਾ ਰੋਡ ਏਰੀਆ ਤੇ ਰਹਿਣ ਵਾਲੇ ਇਹਨਾਂ ਦੇ ਕੋਲੋਂ ਜਿਹੜਾ ਮੋਟਰਸਾਈਕਲ ਖੋਇਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਇੱਕ ਇਹਨਾਂ ਦੇ ਕੋਲੋਂ ਦੇਸੀ ਪਿਸਟਲ ਬਰਾਮਦ ਹੋਇਆ ਇੱਕ ਇਹਨਾਂ ਨੇ ਜਿਹੜਾ ਲਾਈਟਰ ਨੁਮਾ ਪਿਸਟਲ ਆ ਉਹ ਵੀ ਵਾਰਦਾਤ ਵੇਲੇ ਯੂਜ਼ ਕੀਤਾ ਸੀ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਈ ਹੋਰ ਕੋਹਾਂ ਕੀਤੀਆਂ ਜਿਵੇਂ ਇਹਨਾਂ ਨੇ ਇੱਕ R15 ਮੋਟਰਸਾਈਕਲ ਮਜੀਠਾ ਰੋਡ ਦੇ ਏਰੀਏ 'ਚ ਉਹ ਕੀਤੀ ਸੀ ਜਿਹਦਾ ਕਿ ਬੱਚਾ ਦਰਜਾ ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕਰ ਲਿਆ ਇੱਕ ਡਿਸਕਵਰ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਜਿਹੜਾ ਵਾਰਦਾਤ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਹੋਇਆ ਉਹ ਤੇ ਚਲੋ ਅਸੀਂ ਉਹਨਾਂ ਬਰਾਮਦ ਕਰ ਹੀ ਲਿਆ ਸਰ ਕੋ ਨਸ਼ੇ ਦੀ ਆਦੀ ਸੀ ਇਹ ਥੋੜਾ ਬਹੁਤ ਹੀ ਹੈਗੇ ਨੇ ਨਸ਼ੇ ਦੇ ਆਦਿ ਬਾਕੀ ਅਜੇ ਕਿਉਂਕਿ ਇਸ ਨੂੰ ਪਹਿਲੇ ਵੀ ਕੋਈ ਇਹਨਾਂ ਦੇ ਮਾਮਲੇ ਦਰਜ ਨਹੀਂ ਹੋਏ ਇਹਨਾਂ ਦੇ ਉੱਪਰ ਤਿੰਨ ਜਾਣਿਆਂ ਦੇ ਉੱਪਰ ਪਹਿਲਾਂ ਮਾਮਲੇ ਦਰਜ ਨੇ ਇੱਕ ਦੇ ਉੱਪਰ ਜਿਵੇਂ 295A ਦਾ ਇੱਕ ਮੁਕਦਮਾ ਦਰਜ ਹੈ ਦੋ ਦੇ ਉੱਪਰ ਜਿਹੜਾ ਪਰਸ਼ੂਰਾਮ ਹੈ ਉਹਦੇ ਉੱਪਰ ਖੋਹਾਂ ਦੇ ਦੋ ਮੁਕਦਮੇ ਪਹਿਲਾਂ ਦਰਜ ਨੇ ਉਮਰ ਦੇ ਬੰਦਾ ਕੀ ਨੇ ਉਮਰ ਇਹਨਾਂ ਦੀ ਹੈਗੀ ਆ ਰਾਉਂਡ ਜਿਹੜੀ ਕੋਈ 25 ਤੋਂ 30 ਸਾਲ ਦੇ ਵਿੱਚ ਨੇ ਤੇ ਹੈ ਵਿਲੀ ਨੇ ਕੋਈ ਖਾਸ ਕੰਮ ਨਹੀਂ ਕਰਦੇ ਬਸ ਇਹੋ ਜਿਹੀਆਂ ਵਾਰਦਾਤਾਂ ਵਗੈਰਾ ਇਹਦੇ ਵਿੱਚ ਫਿਲਹਾਲ 4 ਹੀ ਗੈਂਗ ਮੈਂਬਰ ਸੀਗੇ ਤੇ ਅਸੀਂ ਬਾਕੀ ਹੋਰ ਇਹਨਾਂ ਦੀ ਹੋਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜੇ ਇੰਨੀਆਂ ਜਿੰਨੀਆਂ ਵਾਰਦਾਤਾਂ ਜੇ ਤੱਕ ਸਾਹਮਣੇ ਆਈਆਂ ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਇਸਾਂ ਦੀ ਬੈਕਗ੍ਰਾਉਂਡ ਹੋਵੇ ਤਾਂ ਕਿਹੜੇ ਕਿਹੜੇ ਲਗਨ ਵਾਰਦਾਤਾਂ ਇਹਨਾਂ ਨੇ ਜਿਆਦਾ ਸ਼ਹਿਰ ਤੇ ਥੋੜਾ ਦੇ ਹੱਥ ਜਿਹੜਾ ਰਲਦਾ ਮਿਲਦਾ ਏਰੀਆ ਜਿੱਥੇ ਕਿ ਮਜੀਠਾ ਰੋਡ ਹੈ ਉੱਥੇ ਜਿਵੇਂ ਇੱਕ ਬਾਈਕ ਹੋਈ ਆ ਹੋਰ ਜਿਹੜੀਆਂ ਕੋਆ ਕੀਤਾ ਮੋਬਾਈਲ ਇਹਨਾਂ ਦੇ ਕੋਲ ਪੰਜ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਪਹਿਲਾਂ ਕੋਆ ਕੀਤੇ ਨੇ ਲੱਗਦਾ ਸਰ ਵੀ ਅਜੇ ਕਿੱਥੇ ਸੀ ਕਿ ਪਤਾ ਲੱਗਦਾ ਨਹੀਂ ਇਹ ਅਜੇ ਇਫੈਕਟ ਨਹੀਂ ਆਇਆ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਅਸੀਂ ਹੋਲਡ ਰੱਖਾਈ ਨਾਲ ਨੂੰ ਕਰ ਰਹੇ ਆ ਇਹਨਾਂ ਦੇ ਜਿਵੇਂ ਫੋਨ ਦਾ ਜਿਉਂਕਿ ਟੈਕਨੀਕਲ ਹੋ ਹੀ ਜਾਂਦਾ ਉਹ ਸੀ ਟੈਕਨੀਕਲ ਕਰਕੇ ਇਹਦੇ ਵਿੱਚ ਸਾਰਾ ਲੈ ਕੇ ਆਵਾਂਗੇ ਕਿ ਇਹਨਾਂ ਨੇ ਕਿੱਥੋਂ ਮੋਬਾਈਲ ਲਿਆ ਕਿੱਥੇ ਵੇਚਿਆ